ਰਾਜਪੁਰਾ ਦੇ ਵਿੱਚ ਰਹਿੰਦਾ ਭੰਗੂ ਪਰਿਵਾਰ, ਬਲਬੀਰ ਸਿੰਘ ਭੰਗੂ, ਜੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇਫਕੋ ਕੰਪਨੀ ਦੇ ਵਿੱਚ ਲੱਗੇ ਹੋਏ ਸੀ, ਉਹਨਾਂ ਦਾ ਪੁੱਤ ਵੀ IFC ਦੇ ਵਿੱਚ ਲੱਗਿਆ ਹੋਇਆ ਸੀ ਅਤੇ ਘਰ ਦੇ ਵਿੱਚ ਇੱਕ ਹੋਣਹਾਰ ਹੁਸ਼ਿਆਰ ਧੀ ਸੀ ਜਿਸ ਦਾ ਨਾਮ ਰਵਿੰਦਰ ਕੌਰ ਭੰਗੂ ਸੀ। ਇਹ ਸਾਰੀ ਕਹਾਣੀ ਰਵਿੰਦਰ ਕੌਰ ਭੰਗੂ ਦੇ ਨਾਲ ਜੁੜੀ ਹੋਈ ਹੈ, ਜੋ ਕਿ ਹੋਣਹਾਰ ਅਤੇ ਹੁਸ਼ਿਆਰ ਹੋਣ ਦੇ ਨਾਲ-ਨਾਲ ਉਸ ਨੂੰ ਡਾਂਸ ਕਰਨਾ ਵੀ ਚੰਗਾ ਲੱਗਦਾ ਸੀ। ਇਹ ਧੀ ਰਾਜਪੁਰਾ ਦੇ ਪਟੇਲ ਕਾਲਜ ਦੇ ਵਿੱਚ ਪੜ੍ਹੀ, ਜਿੱਥੇ ਇੱਕ ਦਿਨ ਇਸ ਦੀ ਮੁਲਾਕਾਤ ਮਨਮੀਤ ਸਿੰਘ ਨਾਮ ਦੇ ਇੱਕ ਮੁੰਡੇ ਦੇ ਨਾਲ ਹੁੰਦੀ ਹੈ। ਪਹਿਲਾਂ ਦੋਹਾਂ ਦੇ ਵਿੱਚ ਦੋਸਤੀ ਹੋਈ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਵਿਆਹ ਕਰਵਾ ਲਵਾਂਗੇ। ਪਿਆਰ ਹੋ ਗਿਆ ਸੀ, ਹਮੇਸ਼ਾ ਇਕੱਠੇ ਰਹਿਣ ਦੀਆਂ ਗੱਲਾਂ ਤੇ ਇੱਕ ਸੁਪਨਾ ਦੇਖਦੇ ਸੀ ਉਹ ਕਿ ਅਸੀਂ ਇੱਕ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਆ ਕੇ ਜ਼ਿੰਦਗੀ ਨੂੰ ਸਵਰਗ ਬਣਾ ਦੇਵਾਂਗੇ। ਇਹ ਸਾਰੇ ਵਾਅਦੇ ਕਰਦੇ ਹੋਏ ਮਨਮੀਤ ਸਿੰਘ ਨਾਮ ਦਾ ਇਹ ਮੁੰਡਾ ਵਿਦੇਸ਼ ਦੇ ਵਿੱਚ ਚਲਾ ਗਿਆ ਆਪਣੇ ਪਰਿਵਾਰ ਦੇ ਸਮੇਤ, ਪਰ 28 ਦਸੰਬਰ 2008 ਨੂੰ ਇਸ ਨੇ ਵਾਪਸ ਆ ਕੇ ਰਵਿੰਦਰ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕੀਤਾ ਤੇ ਉਸ ਦੇ ਨਾਲ ਵਿਆਹ ਕਰਵਾ ਲਿਆ। ਇਹ ਵਿਆਹ ਬੜੇ ਹੀ ਚਾਵਾਂ ਦੇ ਨਾਲ, ਧੂਮ-ਧਾਮ ਨਾਲ ਕੀਤਾ ਗਿਆ ਸੀ। ਦੋਵੇਂ ਹੀ ਪਰਿਵਾਰ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ, ਕਿਉਂਕਿ ਲਵ ਮੈਰਿਜ ਸੀ, ਤਾਂ ਕਰਕੇ ਮੁੰਡੇ ਕੁੜੀ ਨੂੰ ਵੀ ਬੇਹੱਦ ਖੁਸ਼ੀ ਸੀ ਅਤੇ ਪਰਿਵਾਰਕ ਮੈਂਬਰ ਵੀ ਇਸ ਕਰਕੇ ਖੁਸ਼ੀ ਸੀ ਕਿ ਚਲੋ ਚੰਗਾ ਸਾਥ ਮਿਲ ਗਿਆ, ਚੰਗਾ ਰਿਸ਼ਤਾ ਹੋ ਗਿਆ ਤੇ ਧੀ ਨੇ ਵਿਦੇਸ਼ ਦੇ ਵਿੱਚ ਚਲੇ ਜਾਣਾ। ਇੱਥੇ ਤੱਕ ਤਾਂ ਸਭ ਕੁਝ ਠੀਕ ਨਜ਼ਰ ਆ ਰਿਹਾ ਸੀ ਅਤੇ ਹੁਣ ਜਦੋਂ ਕੁੜੀ ਨੇ ਆਪਣੇ ਕਾਗਜ਼ ਪੱਤਰ ਤਿਆਰ ਕਰਨੇ ਸ਼ੁਰੂ ਕੀਤੇ ਵਿਦੇਸ਼ ਜਾਣ ਦੇ ਲਈ, ਤਾਂ ਅਪ੍ਰੈਲ ਮਹੀਨੇ ਦੇ ਵਿੱਚ 2009 ਦੇ ਵਿੱਚ ਉਹ ਬਾਹਰ ਵੀ ਚਲੀ ਗਈ। ਵਿਦੇਸ਼ ਜਾ ਕੇ ਇਹ ਕੁੜੀ ਆਪਣੇ ਪਤੀ, ਉਸਦੇ ਭਰਾ, ਮਾਪਿਓ ਤੇ ਦਾਦੀ ਦੇ ਨਾਲ ਰਹਿੰਦੀ ਹੁੰਦੀ ਸੀ। ਚੰਗਾ ਵਧੀਆ ਪਰਿਵਾਰ ਸੀ ਅਤੇ ਇੱਥੇ ਜਾ ਕੇ ਇੱਕ ਡਾਂਸ ਅਕੈਡਮੀ ਵੀ ਰਵਿੰਦਰ ਦੇ ਵੱਲੋਂ ਖੋਲ੍ਹ ਲਈ ਗਈ। ਇੱਥੇ ਇੱਕ ਮੁੰਡੇ ਨੂੰ ਭੰਗੜਾ ਸਿਖਾਉਣ ਦੇ ਲਈ ਰੱਖ ਲਿਆ ਗਿਆ ਸੀ। ਸਾਰੇ ਜਾਣੇ ਖੁਸ਼ ਨਜ਼ਰ ਆ ਰਹੇ ਸੀ ਹੁਣ ਤੱਕ ਅਤੇ ਇਸ ਮਗਰੋਂ ਇੱਥੇ ਲਗਾਤਾਰ ਬੱਚੇ ਭੰਗੜਾ ਸਿੱਖਣ ਆਉਂਦੇ ਰਹਿੰਦੇ ਸੀ। ਨਾਮ ਵੀ ਹੋ ਗਿਆ ਸੀ ਕਾਫੀ ਅਤੇ ਚਰਚਾ ਵੀ ਹੋ ਗਈ ਸੀ ਕਿ ਇਹ ਕੁੜੀ ਵਧੀਆ ਭੰਗੜਾ ਸਿਖਾਉਂਦੀ ਹੈ, ਬੋਲਚਾਲ ਵੀ ਇਸ ਦੀ ਬਹੁਤ ਵਧੀਆ ਸੀ। ਮਾਪਿਓ ਦੱਸਦੇ ਨੇ ਕਿ ਇੱਥੇ ਸ਼ੁਰੂ ਸ਼ੁਰੂ ਦੇ ਦਿਨਾਂ ਦੇ ਵਿੱਚ ਜਿੰਨੇ ਵੀ ਪੰਜਾਬੀ ਗਏ ਅਤੇ ਉਹਨਾਂ ਨੂੰ ਮਦਦ ਦੀ ਲੋੜ ਹੁੰਦੀ ਸੀ ਤਾਂ ਰਵਿੰਦਰ ਨੇ ਉਹਨਾਂ ਦੀ ਮਦਦ ਵੀ ਕੀਤੀ ਸੀ। ਇਸ ਕਰਕੇ ਰਵਿੰਦਰ ਨੂੰ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਲੋਕ ਉੱਥੇ ਮੌਜੂਦ ਸੀ। ਕੁਝ ਸਮਾਂ ਲੰਘ ਗਿਆ ਪਰ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋਇਆ। ਪਰ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੁਝ ਹੋਰ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਹੋਣ ਲੱਗ ਪਿਆ ਸੀ, ਜਿਸ ਤੇ ਚਲਦੇ ਹੋਏ ਰਵਿੰਦਰ ਕੌਰ ਨੇ ਫੈਸਲਾ ਕੀਤਾ ਕਿ ਉਹ ਹੁਣ ਇਸ ਘਰ ਦੇ ਵਿੱਚ ਨਹੀਂ ਰਹੇਗੀ। ਮਨਮੀਤ ਅਤੇ ਰਵਿੰਦਰ, ਜਿਨ੍ਹਾਂ ਨੇ ਮਰਜ਼ੀ ਦੇ ਨਾਲ ਇਹ ਲਵ ਮੈਰਿਜ ਕੀਤੀ ਸੀ, ਅੱਜ ਇਹ ਰਿਸ਼ਤਾ ਤਿੜਕਦਾ ਦੇਖ ਕੇ ਦੋਵੇਂ ਜਾਣੇ ਅੰਦਰੋਂ ਯਕੀਨਨ ਟੁੱਟ ਰਹੇ ਹੋਣਗੇ। ਤਾਂ ਖੈਰ, ਇਸ ਦੇ ਵਿਚਾਲੇ ਕੁੜੀ ਅਲੱਗ ਰਹਿਣ ਲੱਗ ਪੈਂਦੀ ਹੈ ਤੇ ਮੁੰਡਾ ਉਸ ਨੂੰ ਫੋਨ ਕਰ ਕਰ ਕੇ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਕਿਹਾ ਜਾ ਰਿਹਾ ਹੈ ਕਿ ਕੁੜੀ ਵਾਪਸ ਉਸ ਦੇ ਕੋਲ ਨਹੀਂ ਆਉਣਾ ਚਾਹੁੰਦੀ ਅਤੇ ਨਾ ਹੀ ਆਉਂਦੀ ਹੈ। ਇਸ ਮਗਰੋਂ ਉਹ ਸਰੀ ਦੇ ਹੀ ਇੱਕ ਅਖਬਾਰ ਦੇ ਵਿੱਚ ਪੱਤਰਕਾਰ ਦੇ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਉਹ ਇੱਕ ਦਿਨ ਜਦੋਂ ਆਫਿਸ ਦੇ ਵਿੱਚ ਰਵਿੰਦਰ ਅਤੇ ਨਾਲ ਕੁਝ ਹੋਰ 4 ਤੋਂ 5 ਮੈਂਬਰ ਸਟਾਫ ਦੇ ਮੌਜੂਦ ਸੀ, ਐਨ ਉਸੇ ਮੌਕੇ ਤੇ ਉਸਦਾ ਇਹ ਪਤੀ ਮਨਮੀਤ ਸਿੰਘ ਕੁਹਾੜੀ ਲੈ ਕੇ, ਚਾਕੂ ਲੈ ਕੇ ਰਾਤ ਦੇ ਸਮੇਂ ਆਫਿਸ ਦੇ ਵਿੱਚ ਦਾਖਲ ਹੁੰਦਾ ਹੈ। ਕੁੜੀ ਦੇ ਸਿਰ ਦੇ ਉੱਪਰ ਕਈ ਵਾਰ ਕੀਤੇ ਜਾਂਦੇ ਨੇ, ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਜਿਹੜਾ ਵੀ ਕੋਈ ਵਿੱਚ ਆਫਿਸ ਮੈਂਬਰ ਬਚਾਉਣ ਦੇ ਲਈ ਆਂਦਾ ਹੈ, ਉਸ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਇਸ ਪਤੀ ਦੇ ਵੱਲੋਂ ਅਤੇ ਉਸ ਮਗਰੋਂ ਇਹ ਚੀਕਣ ਲੱਗ ਗਿਆ ਕਿ ਇਸ ਨੇ ਮੇਰੇ ਨਾਲ ਧੋਖਾ ਕੀਤਾ, ਇਸ ਨੇ ਮੇਰੇ ਨਾਲ ਗਲਤ ਕੀਤਾ। ਇਹੋ ਜਿਹੀਆਂ ਗੱਲਾਂ ਉਹ ਚੀਕ ਰਿਹਾ ਸੀ ਕਿ ਇਸ ਦੇ ਵਿਚਾਲੇ ਹੀ ਆਫਿਸ ਦੇ ਵਿੱਚੋਂ ਕਿਸੇ ਬੰਦੇ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਇੱਥੇ ਪਹੁੰਚ ਕੇ ਇਸ ਦਰਿੰਦੇ ਪਤੀ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਬਾਅਦ ਦੇ ਵਿੱਚ ਇਸ ਦੇ ਕਮਰੇ ਦੀ ਤਲਾਸ਼ੀ ਲਈ ਗਈ ਤਾਂ ਉੱਥੇ ਰਸੀਦਾਂ ਮਿਲੀਆਂ ਉਹਨਾਂ ਚਾਕੂਆਂ ਅਤੇ ਕੁਹਾੜੀਆਂ ਦੀਆਂ ਜੋ ਇਸਨੇ ਨਵੀਆਂ ਖਰੀਦੀਆਂ ਸੀ। ਨਵੇਂ ਖਰੀਦੇ ਹੋਏ ਉਸ ਸਮਾਨ ਦੀ ਰਸੀਦ ਮਿਲੀ ਅਤੇ ਪਤਾ ਲੱਗ ਗਿਆ ਕਿ ਪੂਰੀ ਪਲੈਨਿੰਗ ਦੇ ਨਾਲ ਇਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਭਾਵੇਂ ਬਾਅਦ ਦੇ ਵਿੱਚ ਇਹ ਕੁਝ ਵੀ ਆਖ ਰਿਹਾ ਹੋਵੇ ਕਿ ਮੈਂ ਜੀ ਨਹੀਂ ਪਾ ਰਿਹਾ ਸੀ, ਮੈਂ ਉਸ ਨੂੰ ਵਾਪਸ ਬੁਲਾਉਣਾ ਚਾਹੁੰਦਾ ਸੀ, ਮੈਂ ਸੌ ਨਹੀਂ ਸਕਦਾ ਸੀ, ਮੈਂ ਖਾ ਨਹੀਂ ਰਿਹਾ ਸੀ, ਕਾਰਨ ਭਾਵੇਂ ਉਹ ਕੋਈ ਵੀ ਦੇ ਰਿਹਾ ਹੋਵੇ, ਪਰ ਪੁਲਿਸ ਨੇ ਇੱਥੇ ਆਪਣੀ ਕਾਰਵਾਈ ਕਰਦੇ ਹੋਏ ਇਸ ਨੂੰ ਹਿਰਾਸਤ ਦੇ ਵਿੱਚ ਲਿਆ। ਹੁਣ ਜਦੋਂ ਅਦਾਲਤ ਦੇ ਵਿੱਚ ਕੇਸ ਚੱਲਿਆ ਤਾਂ ਪਰਿਵਾਰਕ ਮੈਂਬਰ ਚਾਹੁੰਦੇ ਸੀ ਕਿ ਇਸ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ, ਉਹ ਸਜ਼ਾ ਹੋਵੇ ਜਿਹੜੀ ਇਸ ਦੇ ਵੱਲੋਂ ਉਹਨਾਂ ਦੀ ਮਾਸੂਮ ਧੀ ਨੂੰ ਦਿੱਤੀ ਗਈ ਹੈ। ਇੱਥੇ ਇਹ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਭ ਕੁਝ ਚੱਲ ਰਿਹਾ ਸੀ, ਇਸ ਦੇ ਵਿਚਾਲੇ ਹੀ ਇਸ ਤੋਂ ਪਹਿਲਾਂ ਹੀ ਰਵਿੰਦਰ ਕੌਰ ਨੇ ਆਪਣੇ ਘਰ ਫੋਨ ਕਰਕੇ ਕਿਹਾ ਸੀ ਕਿ ਉਹ ਵਾਪਸ ਰਾਜਪੁਰਾ ਆਉਣਾ ਚਾਹੁੰਦੀ ਹੈ। ਕੁਝ ਹੀ ਦਿਨਾਂ ਦੇ ਵਿੱਚ ਉਸਨੇ ਵਾਪਸ ਚਲੇ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮਾੜੀ ਘਟਨਾ ਵਾਪਰ ਗਈ ਕਿ ਉਹ ਕੁੜੀ ਹਮੇਸ਼ਾ ਹਮੇਸ਼ਾ ਦੇ ਲਈ ਦੁਨੀਆ ਤੋਂ ਚਲੀ ਗਈ। ਪਰ ਕਿਸਮਤ ਨੂੰ ਸ਼ਾਇਦ ਇਹੀ ਮਨਜ਼ੂਰ ਸੀ ਕਿ ਇਹ ਸਭ ਕੁਝ ਐਵੇਂ ਹੀ ਹੋਣਾ ਸੀ। ਤਾਂ ਖੈਰ, ਇਸ ਤੋਂ ਬਾਅਦ ਅਦਾਲਤ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਸੀ, ਉਸ ਦੇ ਵਿੱਚ ਇਸ ਪਤੀ ਨੂੰ ਲੰਮੀ ਸਜ਼ਾ ਹੋਈ। ਕਿਹਾ ਗਿਆ ਕਿ 14 ਤੋਂ 16 ਸਾਲ ਤੱਕ ਤਾਂ ਪੈਰੋਲ ਵੀ ਉਹ ਨਹੀਂ ਲੈ ਸਕਦਾ। ਨਾਲ ਹੀ ਇਸ ਮੌਕੇ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਕਿ ਕੁੜੀ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਲਈ ਉਹ ਅਲੱਗਾ ਵੀ ਹੋ ਗਈ ਸੀ ਅਤੇ ਇਸੇ ਚੱਕਰਾਂ ਦੇ ਵਿੱਚ ਉਹਨਾਂ ਦੀ ਇਸ ਸੋਹਣੀ ਅਤੇ ਮਾਸੂਮ ਧੀ ਦੀ ਜਾਨ ਉਸੇ ਦੇ ਹੀ ਪਤੀ ਦੇ ਵੱਲੋਂ ਲੈ ਲਈ ਗਈ।
ਸੱਚ ਦੀ ਆਵਾਜ਼। ਇੱਥੇ ਪੱਤਰਕਾਰੀ ਕਰਦੀ ਸਰੀ ਦੇ ਅਖਬਾਰ ਦੇ ਵਿੱਚ ਕੰਮ ਕਰਦੀ ਇੱਕ ਕੁੜੀ ਰਵਿੰਦਰ ਕੌਰ ਡੈਸਕ ਤੇ ਬੈਠੀ ਕੰਮ ਕਰ ਰਹੀ ਸੀ ਕਿ ਰਵਿੰਦਰ ਦੇ ਉੱਪਰੋਂ ਪਿੱਛੇ ਖੜ੍ਹੇ ਇੱਕ ਬੰਦੇ ਨੇ ਕੁਹਾੜੀ ਦੇ ਨਾਲ ਹਮਲਾ ਕਰ ਦਿੱਤਾ। ਇਸ ਦੇ ਨਾਲ ਉੱਥੇ ਮੌਜੂਦ ਹੋਰ ਦੋ ਜਾਣੇ ਉਸ ਨੂੰ ਬਚਾਉਣ ਆਉਂਦੇ ਨੇ, ਪਰ ਉਹ ਵੀ ਇਸ ਹਮਲੇ ਦੇ ਵਿੱਚ ਜ਼ਖਮੀ ਹੋ ਗਏ। ਚਾਕੂ ਮਾਰ-ਮਾਰ ਕੇ ਬਾਅਦ ਦੇ ਵਿੱਚ ਇਸ ਕੁੜੀ ਦੀ ਜਾਨ ਲੈ ਲਈ ਗਈ। ਪਤਾ ਲੱਗਿਆ ਕਿ ਇਹ ਕੁੜੀ ਇੱਥੇ ਰਾਜਪੁਰੇ ਦੇ ਨਾਲ ਸੰਬੰਧਿਤ ਡਲੀਮਾ ਵਿਹਾਰ ਦੀ ਰਹਿਣ ਵਾਲੀ ਸੀ। ਇਸ ਧੀ ਦੇ ਪਿਤਾ ਬਲਬੀਰ ਸਿੰਘ ਅਤੇ ਘਰ ਦੇ ਵਿੱਚ ਇੱਕ ਭਰਾ ਵੀ ਸੀ। ਇਹ ਕੁੜੀ ਹੋਣਹਾਰ ਅਤੇ ਹੁਸ਼ਿਆਰ ਸੀ ਅਤੇ ਇਸ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ ਮਨਮੀਤ ਸਿੰਘ ਨਾਮ ਦੇ ਮੁੰਡੇ ਦੇ ਨਾਲ। ਇਹ ਵਿਆਹ 28 ਦਸੰਬਰ 2008 ਨੂੰ ਹੋਇਆ ਸੀ। ਇਸ ਕੁੜੀ ਦੇ ਪਿਤਾ ਬਲਬੀਰ ਸਿੰਘ ਭੰਗੂ ਫਤਿਹਗੜ੍ਹ ਸਾਹਿਬ ਦੀ ਇਫਕੋ ਕੰਪਨੀ ਦੇ ਵਿੱਚ ਡਿਪਟੀ ਮੈਨੇਜਰ ਸਨ ਅਤੇ ਭਰਾ FCI ਦੇ ਵਿੱਚ ਕੰਮ ਕਰਦਾ ਸੀ। ਇਹ ਪਰਿਵਾਰ ਮਿਲ ਜੁਲ ਕੇ ਇਸ ਵਿਆਹ ਦੇ ਵਿੱਚ ਸ਼ਾਮਿਲ ਹੋਇਆ ਸੀ। ਇਸ ਨੂੰ ਅਰੇਂਜ ਮੈਰਿਜ ਬਣਾ ਦਿੱਤਾ ਗਿਆ ਸੀ। 9 ਅਪ੍ਰੈਲ ਨੂੰ ਰਵਿੰਦਰ ਵਿਦੇਸ਼ ਦੀ ਧਰਤੀ ਤੇ ਆਪਣੇ ਕਦਮ ਰੱਖਦੀ ਹੈ ਅਤੇ ਇਸ ਤੋਂ ਬਾਅਦ ਇੱਥੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਗਈ। ਮਨਮੀਤ ਜੋ ਕਿ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇੱਥੇ ਪਹਿਲਾਂ ਤੋਂ ਹੀ ਰਹਿੰਦਾ ਸੀ, ਆਪਣੀ ਪਤਨੀ ਨੂੰ ਵੀ ਇੱਥੇ ਲੈ ਆਉਂਦਾ ਹੈ। ਵਿਦੇਸ਼ ਦੇ ਵਿੱਚ ਇਹ ਪਤਨੀ ਬੱਚਿਆਂ ਨੂੰ ਡਾਂਸ ਸਿਖਾਉਂਦੀ ਹੈ। ਸ਼ਾਨੇ ਪੰਜਾਬ ਇਸ ਦਾ ਨਾਮ ਰੱਖਿਆ ਜਾਂਦਾ ਹੈ ਡਾਂਸ ਅਕੈਡਮੀ ਦਾ, ਅਤੇ ਇੱਥੇ ਬਲਜਿੰਦਰ ਸਿੰਘ ਨਾਮ ਦੇ ਮੁੰਡੇ ਨੂੰ ਭੰਗੜਾ ਸਿਖਾਉਣ ਦੇ ਲਈ ਰੱਖਿਆ ਗਿਆ ਸੀ। ਭੰਗੂ ਪਰੇਸ਼ਾਨ ਰਹਿਣ ਲੱਗ ਪਈ ਸੀ ਅਤੇ ਫਿਰ 2 ਸਾਲ ਬਾਅਦ ਇਹ ਦੋਵੇਂ ਹੀ ਜਾਣੇ ਪਤੀ ਪਤਨੀ ਅਲੱਗ ਹੋ ਗਏ। ਸਭ ਨੂੰ ਪਤਾ ਲੱਗ ਗਿਆ ਕਿ ਇਹ ਅੱਡ ਹੋ ਚੁੱਕੇ ਨੇ। ਇੱਕ ਮਹੀਨਾ ਮੁੰਡਾ ਦੱਸਿਆ ਜਾ ਰਿਹਾ ਹੈ ਕਿ ਮਿੰਨਤਾਂ ਕਰ ਰਿਹਾ ਸੀ ਕਿ ਕੁੜੀ ਵਾਪਸ ਆ ਜਾਵੇ, ਪਰ ਵਿਚਲੀ ਗੱਲ ਕਿਸੇ ਨੂੰ ਨਹੀਂ ਪਤਾ ਲੱਗੀ ਕਿ ਲੜਾਈ ਦਾ ਕਾਰਨ ਕੀ ਬਣੀ, ਕਿਉਂ ਰਵਿੰਦਰ ਨੇ ਆਪਣਾ ਸਹੁਰਾ ਘਰ ਛੱਡਿਆ, ਕਿਉਂ ਉਹ ਅਲੱਗ ਰਹਿਣ ਲੱਗ ਪਈ। ਆਖਿਰਕਾਰ ਕਿੱਡੀ ਵੱਡੀ ਗੱਲ ਹੋ ਗਈ ਸੀ ਕਿ ਉਹ ਆਪਣੇ ਪਤੀ ਦੇ ਕੋਲ ਬੁਲਾਉਣ ਤੇ ਵੀ ਵਾਪਸ ਨਹੀਂ ਗਈ। ਸਰੀ ਦੇ ਵਿੱਚ ਸੱਚ ਦੀ ਆਵਾਜ਼ ਨਿਊਜ਼ਪੇਪਰ ਦੇ ਵਿੱਚ ਉਹ ਕੰਮ ਕਰਨ ਲੱਗ ਪਈ। ਇੱਥੇ ਉਹ 3 ਦਿਨ ਕੰਮ ਤੇ ਆਉਂਦੀ ਹੁੰਦੀ ਸੀ। ਇਸ ਸਮੇਂ ਆਫਿਸ ਦੇ ਵਿੱਚ 5 ਮੈਂਬਰ ਸੀ। 11 ਵਜੇ ਤੱਕ ਇੱਥੇ ਸਾਰੇ ਕੰਮ ਕਰ ਰਹੇ ਸੀ ਕਿ ਇੱਕਦਮ ਹੀ ਇੱਕ ਮੁੰਡਾ ਅੰਦਰ ਆਇਆ ਅਤੇ ਇਹ ਰਵਿੰਦਰ ਦਾ ਪਤੀ ਮਨਮੀਤ ਸੀ। ਕੁੜੀ ਦੇ ਉੱਪਰ ਉਸਨੇ ਹਮਲਾ ਕੀਤਾ। ਕੁੜੀ ਨੇ ਖੁਦ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕੀਤੀ, ਪਰ ਉਹ ਪਤੀ ਦਰਿੰਦਾ ਬਣ ਚੁੱਕਿਆ ਸੀ ਅਤੇ ਇੱਕ ਮਿੰਟ ਦੇ ਲਈ ਵੀ ਉਹ ਰੁਕਿਆ ਨਹੀਂ। ਇਸ ਮਗਰੋਂ ਕੁੜੀ ਦੀਆਂ ਚੀਕਾਂ ਸਭ ਨੇ ਸੁਣੀਆਂ, ਇਕੱਠੇ ਹੋ ਗਏ, ਪੁਲਿਸ ਨੂੰ ਫੋਨ ਦਿੱਤਾ ਗਿਆ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ, ਜੋ ਕਿ ਆਪਣੀ ਪਤਨੀ ਨੂੰ ਮਾਰਨ ਤੋਂ ਬਾਅਦ ਆਖ ਰਿਹਾ ਸੀ ਕਿ ਇਹਨੇ ਮੈਨੂੰ ਧੋਖਾ ਦਿੱਤਾ। ਦਫ਼ਤਰ ਦੇ ਵਿੱਚ ਕੰਮ ਕਰਦੇ ਬੰਦੇ ਹੈਰਾਨ ਸੀ ਕਿ ਕੋਈ ਪਤੀ ਇੰਨਾ ਜ਼ਾਲਮ ਕਿਵੇਂ ਹੋ ਸਕਦਾ ਹੈ। 31 ਜੁਲਾਈ ਨੂੰ ਮੁੰਡੇ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇੱਥੋਂ ਕੁਝ ਰਸੀਦਾਂ ਵੀ ਮਿਲੀਆਂ ਨੇ। ਆਫਿਸ ਮੈਂਬਰਾਂ ਨੇ ਆਪਣੀ ਗਵਾਹੀ ਦਿੱਤੀ ਕਿ ਮਨਮੀਤ ਨੇ ਇਹ ਸਾਰਾ ਕੁਝ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੀਤਾ। ਉਸ ਦੇ ਚਲੇ ਜਾਣ ਤੋਂ ਬਾਅਦ ਮੁੰਡਾ ਆਖਦਾ ਹੈ ਕਿ ਮੈਂ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ, ਕੁੜੀ ਨੂੰ ਵਾਪਸ ਆਪਣੇ ਕੋਲ ਪਾਉਣਾ ਚਾਹੁੰਦਾ ਸੀ। ਉਹ ਮਿਰਗੀ ਦਾ ਮਰੀਜ਼ ਸੀ ਅਤੇ ਉਸਨੇ ਕਿਹਾ ਕਿ ਮੈਨੂੰ ਫਿਰ ਤੋਂ ਇਹ ਦੌਰੇ ਵੀ ਪੈਣ ਲੱਗ ਪਏ ਸਨ।
21 ਜੂਨ 2013 ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, 16 ਸਾਲ ਬਿਨਾਂ ਪੈਰੋਲ ਦੇ। ਪਤੀ ਨੇ ਇਸ ਨੂੰ ਕਬੂਲ ਕੀਤਾ ਕਿ ਉਹ 30 ਵਾਰ ਆਪਣੀ ਪਤਨੀ ਦੇ ਉੱਪਰ ਵਾਰ ਕਰ ਚੁੱਕਿਆ। ਕੁੜੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਦਾਜ ਦੀ ਮੰਗ ਨੂੰ ਲੈ ਕੇ ਇਹ ਸਭ ਕੁਝ ਹੋਇਆ ਸੀ, ਪਰ ਕਿਸ ਤਰ੍ਹਾਂ ਦੇ ਨਾਲ ਲਵ ਮੈਰਿਜ ਦਾ ਖੌਫਨਾਕ ਅੰਤ ਹੋਇਆ, ਜਿੱਥੇ ਰਵਿੰਦਰ ਦੀ ਜਾਨ ਉਸ ਦੇ ਹੀ ਉਸ ਪਤੀ ਨੇ ਲਈ ਜਿਹਨੇ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਕਸਮਾਂ ਵਾਅਦੇ ਕੀਤੇ, ਪਿਆਰ ਕੀਤਾ। ਪਿਆਰ ਨਿਭਾਉਣ ਦੀ ਖਾਤਰ ਉਹ ਵਿਦੇਸ਼ ਤੋਂ ਪੰਜਾਬ ਵਾਪਸ ਆਇਆ, ਇੱਥੋਂ ਵਿਆਹ ਕਰਵਾ ਕੇ ਆਪਣੀ ਇਸ ਪਿਆਰੀ ਲਾੜੀ ਨੂੰ ਵਿਦੇਸ਼ ਲੈ ਕੇ ਗਿਆ, ਪਰ ਉੱਥੇ ਲਿਜਾ ਕੇ ਉਸਨੇ ਇਸ ਦੀ ਜਾਨ ਲੈ ਲਈ।